ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਹੁਕਮ ਉੱਪਰ ਵੀ ਰੱਬ ਦੇ ਪਿਆਰਿਆਂ ਦਾ ਹੁਕਮ ਚੱਲ ਜਾਂਦਾ ਹੈ ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ ਰੱਬ ਦੀ ਬੰਨੀ ਰੱਬ ਦੇ ਪਿਆਰੇ ਛੜਾ ਦਿੰਦੇ ਨੇ ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਰੱਬ ਨਿਓ ਮੋੜ ਸਕਦਾ ਉਹਦੇ ਬੋਲ ਨਹੀਂ ਰੱਦ ਹੋ ਸਕਦੇ ਪਾਛੇਨ ਪੰਕਤੀ ਪੜ੍ਹ ਕੇ ਸੁਣਾਈ ਫਿਰ ਕਹਿੰਦੇ ਮੇਰੀ ਬੰਦੀ ਭਗਤ ਛੜਾਵੇ ਬੰਦੇ ਭਗਤ ਨਾ ਛਟੇ ਮੋਹਿ ਇੱਕ ਸਮੇ ਮੋਕੋਂਗੇ ਬੰਦੇ ਤੂਫਨ ਮੋ ਪੈ ਜਵਾਬ ਨਾ ਹੋਏ ਉਹਨਾਂ ਕੇ ਮਹਾਰਾਜ ਮੈਨੂੰ ਤਾਂ ਘਟਾ ਪੈ ਗਿਆ ਨਾ ਅੱਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤਾਂ ਨੁਕਸਾਨ ਹੋ ਗਿਆ ਹੈ ਪੱਕਿਆ ਨਹੀਂ ਆਵਾ ਅੱਧ ਕੱਚੀਆਂ ਰਹਿ ਗਈਆਂ ਪਾਤਸ਼ਾਹ ਮਸਤਰਾਕੇ ਬੋਲੇ ਕਹਿੰਦੇ ਬੁੱਧੂ ਜਾਓ ਭਾਈ ਤੇਰੀਆਂ ਅੱਧ ਕੱਚੀਆਂ ਵੀ ਪੱਕਿਆਂ ਦੇ ਭਾਅ ਦੇ ਪਾਵੇ ਪਰ ਜਾਣਦੀਆਂ ਔਰ ਸਾਧ ਸੰਗਤ ਉਸ ਵਕਤ ਫਿਰ ਬਰਸਾਤ ਲੱਗੀ ਕਹਿੰਦੇ ਬਹੁਤ ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ ਅੱਧ ਕੱਚੀਆਂ ਇਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ ਹਾਂ ਇਹ ਹੋ ਜਾਂਦਾ ਕਿਸੇ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦੇ ਪਰ ਇਹ ਸਚਾਈ ਹੈ ਸਜਣੋ ਰੱਬ ਦੇ ਪਿਆਰਿਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦਿਆ ਉਹਦਾ ਢੇਵਾ ਬਣਾਇਆ ਜਦੋਂ ਟੇਵਾ ਬਣਾਇਆ ਪੰਡਤ ਨੇ ਉਹਦਾ ਟੇਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪੁੰਚਿਆ ਹੋਇਆ ਸੀ ਲਾਲ ਕਿਤਾਬ ਦਾ ਮਾਹਰ ਜਿਹੜਾ ਕਿਸੇ ਦਾ ਪੁਇਖ ਵੇਖਣ ਵਾਲਾ ਸੀ ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ ਲੈਂਦਾ ਸੀ ਜੋਤਸ਼ਕ ਵਿਦਿਆ ਸੀ ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ ਔਰ ਜਦੋਂ ਉਹ ਪੁੰਚਿਆ ਹੋਇਆ ਪੰਡਤ ਜਿਹਨੂੰ ਇਸ ਕਲ ਦਾ ਮਾਨ ਸੀ ਵੇ ਜਿਹਦੇ ਮੈਂ ਹਸਤਰ ਖਾਵਾਂ ਪੜ ਕੇ ਦੱਸਦਾ ਨਾ ਉਹ ਸੱਚ ਹੁੰਦੀ ਹੈ ਉਦੋਂ ਕੋਣ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ ਟੇਵਾ ਬਣਉਣ ਤੋਂ ਬਾਅਦ ਉਹਨੇ ਰਖਾਵਾ ਪੜ ਕੇ ਰਾਜੇ ਨੂੰ ਦੱਸ ਦਿੱਤੀ ਕਿ ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜੀ ਹੈ ਮੈਂ ਤਾਂ ਨਹੀਂ ਹਸਤ ਰਖਾਵਾ ਪੜ ਰਿਹਾ ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤ ਰਖਾਵਾ ਜੋਂ ਨਜ਼ਰ ਆ ਰਿਹਾ ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜੀ ਹੈ ਕਹਿੰਦੇ ਕਿੰਨੀ ਕਹ ਉਹ ਕਹਿੰਦਾ ਇਹਦੀ ਉਮਰ 18-20 ਸਾਲ ਹੈ ਕਹਿੰਦਾ ਜੀ ਪੱਕੀ ਦੱਸੋ ਕਹਿੰਦਾ ਵਸੇ ਨੇ ਜਵਾਨੀ ਤੱਕ ਰਹਿਣਾ ਹੁਣ ਰਾਜਾ ਬੜਾ ਉਦਾਸ ਹੋ ਗਿਆ ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ ਜਵਾਨੀ ਤੱਕ ਰਹਿਣਾ ਅੱਗੇ ਮੇਰੀ ਅਣਸ਼ਵੰਸ਼ ਰਹਿ ਜਾਏਗੀ ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ ਰਾਜਾ ਸਿਕਰ ਵਿੱਚ ਰਿਹਾ 15 18 ਸਾਲ 20 ਸਾਲ ਗੁਜ਼ਰ ਗਏ 18 ਸਾਲੋਂ ਨੇ ਬੱਚਾ ਵਿਆਹ ਦਿੱਤਾ ਛੇਤੀ ਉਹ ਬੱਚਾ ਬਿਮਾਰ ਹੋਣ ਲੱਗ ਪਿਆ ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ ਅਚਾਨਕ ਇੱਕ ਦਿਨ ਉਸ ਰਾਜੇ ਦੇ ਲੜਕੇ ਦੀ ਮੌਤ ਹੋ ਗਈ। ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫਲਾ ਦਿੱਤਾ ਜਿਦਿ ਵਿ ਅੱਜ ਸੋਗ ਮਨਾਇਆ ਜਾਏਗਾ। ਰਾਜੇ ਦਾ ਪੁੱਤਰ ਕਿਸੇ ਦੇ ਘਰ ਚੁੱਲਾ ਨਹੀਂ ਬਲੇਗਾ। ਕੋਈ ਰੋਟੀ ਨਹੀਂ ਪਕਾਏਗਾ, ਕੋਈ ਚੁੱਲਾ ਨਹੀਂ ਬਲੇਗਾ, ਸੋਗ ਮਨਾਇਆ ਜਾਣਾ ਹੈ। ਇੰਨੇ ਨੂੰ ਉਹ ਮਸਤਨ ਉਸ ਪਿੰਡ ਵਿੱਚ ਆ ਗਿਆ। ਜਦੋਂ ਵਸਤਾਨਾ ਸਾਧੂ ਪਿੰਡ ਵਿੱਚ ਆਇਆ ਇੱਕ ਘਰੋਂ ਪ੍ਰਸ਼ਾਦਾ ਮੰਗਿਆ ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਮਰਿਆ ਕਿਸੇ ਦੇ ਘਰਾਂ ਚ ਚੁੱਲ੍ਹਾ ਨਹੀਂ ਉਹ ਬਲਣਾ ਰੋਟੀ ਮਿਲੇਗੀ ਕੱਲ ਉਹਨਾਂ ਕਹਿੰਦਾ আচ্ছা ਕਹਿੰਦਾ ਰਾਜਾ ਕਿੱਥੇ ਰਹਿੰਦਾ ਉਹਨਾਂ ਕਿਹਾ ਉਹ ਰਾਜੇ ਦਾ ਮਹਿਲ ਹੈ ਸਿੱਧਾ ਰਾਜੇ ਦੇ ਮਹਿਲ ਚਲਾ ਗਿਆ ਜਾ ਕੇ ਰਾਜੇ ਦਾ ਦਰਵਾਜ਼ਾ ਖੜਕਾਇਆ ਕਹਿੰਦੇ ਰਾਜਾ ਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾ ਰਾਜਾ ਗੁੱਸੇ 'ਚ ਬੋਲਿਆ ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ ਤਨੂ ਰੋਟੀ ਕਾ ਦੇ ਦੋ ਮਸਤਰਨਾ ਸਾਧੂ ਬੋਲਿਆ ਕਹਿੰਦੇ ਜੇ ਨਹੀਂ ਪੱਕੀ ਰੋਟੀ ਵਿਆ ਨਹੀਂ ਪਿਆ ਕੋਈ ਕੱਲਾ ਉਹ ਦੇ ਦੇ ਰਾਜੇ ਦੇ ਮਨ ਚ ਆ ਗਿਆ ਵੀ ਜਿਹੜਾ ਵਿਆ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ ਉਸ ਰਾਜੇ ਨੇ ਉਸ ਸੇਠ ਨੇ ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ ਕਹਿੰਦੇ ਉਹਨੇ ਫਿਰ ਵੇ ਪ੍ਰਸ਼ਾਦ ਦੇ ਦੋ ਪੈਸੇ ਨੌਕਰ ਨੂੰ ਕਹ ਲਿਆ ਚੁੱਕ ਗਿਆ ਚੁੱਕ ਲਿਆ ਉਹਨੇ ਲੈ ਮਸਤਾਨੇ ਚੱਲ ਵੇ ਆਕਾ ਉਹ ਮਸਤਾਨੇ ਸਾਧੂ ਦੇ ਮਨ ਚ ਆਇਆ ਉਹਨੇ ਦੋ ਪ੍ਰਸ਼ਾਦੇ ਲੈ ਕੇ ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ ਕਹਿੰਦਾ ਦੋ ਦਿੱਤੇ ਕਹਿੰਦਾ ਜਾ ਫਿਰ ਇੱਕ ਦਾਹਾ ਦਾਹਾ ਦੋ ਦਾਏ 20 ਇੱਕ ਦਾਹਾ ਦਾਹਾ ਦੋ ਦਾਏ 20 ਐਦਾਂ ਕਹਿੰਦੇ ਪ੍ਰਸ਼ਾਦਾ ਖੰਦਿਆਂ ਚਲਾ ਗਿਆ ਹੈਰਾਨਗੀ ਦੀ ਹੱਦ ਨਾ ਰਹੀ ਅਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੋਗ ਦੀ ਲਹਿਰ ਹੈ ਕੱਲ ਸਵੇਰੇ ਉਹਦਾ ਸੰਸਕਾਰ ਹੋਣਾ ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾਕੇ ਮਸਤਾਨੇ ਨੂੰ ਅੰਦਰ ਆਇਆ ਅੰਦਰ ਰੌਲਾ ਪੈ ਗਿਆ ਲੜਕਾ ਜਿਉਂਦਾ ਹੈ ਲੜਕਾ ਜਿਉਂਦਾ ਉਹਦੇ ਸਾਹ ਚੱਲ ਪਏ ਬੈਦ ਆਲੇ ਦੋਲੇ ਬੈਠੇ ਸੀ ਉਹ ਦਵਾ ਦੋ ਦਵਾਈਆਂ ਘੋਟ ਕੇ ਦੇਣ ਲੱਗ ਪਏ ਰਾਜੇ ਦੇ ਮਨ 'ਚ ਆ ਗਿਆ ਉਹ ਹੋ ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ ਇੱਧਰ ਕਰਾਮਾਤ ਵਰਤ ਗਈ ਉਹ ਜਾਂਦਿਆਂ ਕਹਿ ਗਿਆ ਕੁਛ ਇੱਕ ਦਾਹਾ ਦਾਹਾ ਦੋ ਦਾ ਇਹ ਵੀ ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ ਮੇਰੇ ਬੱਚੇ ਦਾ ਪਲਾ ਹੋ ਗਿਆ ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ ਉਹਨੇ ਕੋਟ ਕੇ ਦਾਦਾ ਪਾਉਣੀ ਸ਼ੁਰੂ ਕੀਤੀ ਵੈਦਾਂ ਨੇ ਕਿਹਾ ਜੀ ਸਾਹ ਚੱਲਦਾ ਹੈ ਦਵਾਈ ਦੇਣੀ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਉਹ ਠੀਕ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਹ ਜੋ ਜਿਹੜਾ ਪੰਡਤ ਸੀ ਨਾ ਉਹਨਾਂ ਨੇ ਕਿਹਾ 7 ਦਿਨ ਗੁਜ਼ਰ ਗਏ ਨੇ ਉਹਨੇ ਪਤਾ ਕਰਵਾਇਆ ਆਪਣੇ ਬੰਦੇ ਕਹਿੰਦੇ ਕੀ ਬਣਿਆ ਰਾਜੇ ਦੇ ਪੁੱਤਰ ਦਾ ਉਹ ਕਹਿੰਦੇ ਜੀ ਮਰ ਤਾਂ ਗਿਆ ਸੀ ਇੱਕ ਵਾਰ ਤਾਂ ਰੋਲਾ ਪੈ ਗਿਆ ਸੀ ਕਹਿੰਦੇ ਫਿਰ ਠੀਕ ਹੋ ਗਿਆ ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਤੋਂ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ ਜੋ ਮੈਂ ਜੋਤਿਸ਼ ਤੋਂ ਪੜਿਆ ਉਹ ਝੂਠ ਨਹੀਂ ਹੋ ਸਕਦਾ ਵਾਪਸ ਆਇਆ ਰਾਜੇ ਦੇ ਦਰਵਾਜ਼ੇ ਮਹਿਲ ਵਿੱਚ ਆ ਕੇ ਪੁੱਛਦਾ ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦਾ ਹੁਣੋ ਰਾਜੇ ਦੇ ਲੜਕੇ ਦੇ ਹੱਥ ਦੀਆਂ ਰਖਾਵਾਂ ਵੇਖਦਾ ਮੱਥੇ ਦੀਆਂ ਰਖਾਵਾਂ ਵੇਖਦਾ ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ ਜੋ ਮੈਂ ਉਦੋਂ ਪੜਿਆ ਸੀ ਉਹ ਹੁਣ ਨਹੀਂ ਹੈ ਜੋ ਮੈਨੂੰ ਉਦੋਂ ਨਜ਼ਰ ਆਇਆ ਉਹ ਹੁਣ ਨਹੀਂ ਹੈ ਰਾਜੇ ਨੇ ਕਿਵੇਂ ਹੋਇਆ ਤਾਂ ਰਾਜੇ ਨੇ ਕਿਹਾ ਹੋਣਾ ਕੀ ਹੈ ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ ਦੋ ਪ੍ਰਸ਼ਾਦੇ ਲੈ ਗਿਆ ਸੀ ਤਾਂ ਵੇ ਪ੍ਰਸ਼ਾਦੇ ਪਰ ਉਹ ਖੰਦੇ ਖੰਦੇ ਕਹਿ ਗਿਆ ਕੁਝ ਇੱਕ ਦਾਹਾ ਦਾਹਾ ਦੋ ਦਾਏ ਵੀ ਪੰਡਤ ਦੇ ਮਨ ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ ਬੰਦਗੀ ਵਾਲਿਆਂ ਦੇ ਬੋਲਾਂ ਚ ਬਰਕਤ ਹੁੰਦੀ ਹੈ ਉਹਨਾਂ ਦੇ ਇਸ਼ਾਰੇ ਨਾਲ ਸੰਸਾਦ ਚੱਲਦੇ ਪੰਡਤ ਲੰਮਣ ਲੱਗ ਪਿਆ ਮੇਰੀ ਜੋਤਿਸ਼ ਫੇਲ ਹੋ ਗਈ ਉਹਨੂੰ ਪੁੱਛਣਾ ਚਾਹੀਦਾ ਮਸਤਨ ਨੇ ਲੱਭਦਾ ਉਹਦੇ ਪੁਰਾਣੇ ਮਹਿਲ ਦੇ ਚਲੇ ਕੱਪੜੇ ਨੇ ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆ ਦਰਖਤ ਦੀ ਢਾਹ ਸਲਾ ਤੇ ਬੈਠਾ ਜਾਂਦਿਆਂ ਉਹ ਪੰਡਤ ਨੇ ਲੱਤ ਕੱਡ ਮਾਰੀ ਜੋਰ ਨਾਲ ਲੱਤ ਮਾਰ ਕੇ ਕਹਿੰਦਾ ਓਏ ਮਸਤਨ ਨੇ ਉੱਥੇ ਰਾਜੇ ਦੇ ਕੀ ਕਰਕੇ ਆਇਆ ਤਾਂ ਮਸਤਨ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ ਉਹ ਪੰਡਤ ਲੱਤ ਨਾਲ ਓਏ ਮਾਰ ਉਨਯਦਾਸ ਕੀ ਚਾਹੀਦਾ ਰਾਜੇ ਤੇ ਕੀ ਕਰਕੇ ਆਇਆ ਕਹਿੰਦਾ ਮੈਂ ਥੋੜੀ ਕੀਤਾ ਜੋ ਰੱਬ ਦਾ ਹੁਕਮ ਹੋਇਆ ਉਹ ਹੋ ਗਿਆ ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ ਕਹਿੰਦਾ ਹਾਂ 20 ਸਾਲ ਉਮਰ ਵਧ ਗਈ ਹੈ ਰਾਜੇ ਦੇ ਮੁੰਡੇ ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ ਉਹਦੇ ਦੋ ਪਰਸ਼ਦ ਉਹਨੇ ਭਾਵਨਾ ਨਾਲ ਦੇ ਦਿੱਤੇ ਇੱਕ ਦਾਹਾ ਦਾਹਾ ਦੋ ਦਾਏ 20 20 ਸਾਲ ਉਮਰ ਵਧ ਗਈ ਉਹਦੀ ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ ਤੇਰੇ ਚ ਇੰਨੀ ਸ਼ਕਤੀ ਆ ਗਈ ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇਂ ਪੰਡਤ ਬੋਲਿਆ ਕਹਿੰਦਾ ਤੂੰ ਕੀ ਕਰ ਲਵੇਂਗਾ ਜਦੋਂ ਤੀਜੀ ਵਾਰ ਠੱਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ ਕਹਿੰਦਾ ਲੈ ਫਿਰ ਹੁਣ ਰੋਕ ਲਈ ਪਹਿਲਾਂ ਤਾਂ ਸੀ 1 ਦਾ 10 10 2 ਦਾ 20 ਜਾ ਹੁਣ ਤਿੰਨ ਦਾ 30 ਚਾਰ ਦਾ 40 ਪੰਜੋਂ ਦਾ 50 6 ਦਾ 60 60 ਸਾਲ ਉਮਰ ਵਧਾਤੀ ਹੈ ਚਰਨੀ ਪੈ ਗਿਆ ਪੰਡਤ ਚਰਨੀ ਡਿੱਗ ਪਿਆ ਪੰਡਤ ਤੇ ਸਾਧ ਸੰਗਤ ਉਹ ਮਸਤਨ ਨੇ ਕਿਹਾ 60 ਸਾਲ ਉਮਰ ਵਧ ਗਈ ਹੈ ਜੀ ਸਾਧ ਸੰਗਤ ਇਹ ਸਚਾਈ ਹੈ ਸਾਧੂ ਦੇ ਬੋਲਾਂ ਵਿੱਚ ਬਰਕਤ ਹੈ ਕੋਈ ਕਰਾਮਾਤ ਨਹੀਂ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਦਸਨ ਦਸਨ ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ ਉਹ ਸਹਿਸ ਭਾਏ ਜੋ ਬੋਲ ਦੇਣ ਸਾਧੂ ਬੋਲੇ ਸਹਿਸ ਭਾਏ ਜੋ ਦੀ ਜ਼ੁਬਾਨ ਤੋਂ ਸਹਿਸ ਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ ਸਾਧਿਆਂ ਦੇ ਵਚਨ ਰੋਕੇ ਜਾ ਸਕਦੇ ਪਾਤਸ਼ਾਹ ਕਹਿੰਦੇ ਕ ਸਾਧ ਬਚਨ ਅਟਲਾਦਾ ਭਾਈ ਸਾਧੂ ਦਾ ਵਚਨ ਕੋਈ ਟਾਲ ਨਹੀਂ ਸਕਦਾ ਮਹਾਰਾਜ ਕਿਉਂ ਕਹਿੰਦੇ 24 ਘੰਟੇ ਦੀ ਰਸਨਾ ਤੇ ਰੱਬ ਵਸਦਾ ਉਹ ਬਾਹਰੋਂ ਵੈ ਗੁਰੂ ਨਾਮ ਹੀ ਬੋਲੇ ਉਹਦੇ ਅੰਦਰ ਚੱਲਦਾ ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵਾਹਿਗੁਰੂ ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹੈ ਹਰ ਵਕਤ ਉੱਠਨੇ ਆ ਬੈੰਦੇ ਆ ਆਠ ਪਹਿਰ ਨਿਕਟ ਕਰ ਜਾਂਨੇ ਪ੍ਰਭ ਕਾ ਕੀਆ ਮਿੱਠਾ ਮੰਨੇ ਇੱਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਬਸ਼ਾਰ ਸੰਤ ਰਹਿਤ ਸੁਣੋ ਮੇਰੇ ਭਾਈ ਉਹਾਂ ਕੀ ਮਹਿਮਾ ਕਥਨ ਨਾ ਜਾਈ ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ ਉਹਦੀ ਮਹਿਮਾ ਕਥਨ ਤੋਂ ਬਾਹਰ ਹੈ ਔਰ ਪਾਤਸ਼ਾਹ ਬਚਨ ਕਹਿੰਦੇ بس ਇਹੋ ਜੈ ਨਾ ਕੋਈ ਬਚਨ ਮੰਨ ਲਏ ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹ ਯੋ ਦੇ ਦੇ ਰਾਜੇ ਨੇ ਚੁੱਕ ਕੇ ਦੇ ਦਿੱਤਾ ਉਹਨੇ ਬਚਨ ਮੰਨ ਲਿਆ ਜੇ ਮੋਰੇੋਂ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਲ ਗੁਰ ਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ ਪਰ ਸਾਧੂ ਹੋਵੇ ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰੋ ਤਰੀਐ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਇੱਕ ਵਾਰ ਪੜੋ ਪਿਆਰ ਨਾਲ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਦਰ ਤਰੀਐ ਸੰਤੋ ਸਾਗਰ ਪਾਰ ਗੱਜ ਕੇ ਭਾਈ ਸਾਗਰ ਪਾਰ ਸੰਤੋ ਸਾਗਰ ਪਾਰ ਉਤਰੀਐ ਤੁਸੀਂ ਸੁਸਤ ਹੋ ਜਾਂਦੇ ਹੋ ਸੁਸਤ ਨਾ ਹੋਵੋ ਪੜੋ ਗੱਜ ਕੇ ਸਾਗਰ ਪਾਰ ਤਰੀਐ ਸੰਤੋ ਸਾਗਰ ਪਾਰ ਤਰੀਐ ਸਾਗਰ ਪਾਰ ਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਜੇ ਕੋ ਬਚਨ ਕਮਾਵੇ ਸੰਤਨ ਕਾ ਜੇ ਕੋ ਬਚਨ ਕਮਾਵੇ ਸੰਤਨ ਕਾ ਜੇ ਕੋ ਬਚਨ ਕਮਾਵੇ ਸੰ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਸੰਤੋ ਸਾਗਰ ਪਾਰ ਤਰੀਐ ਸਾਗਰ ਪਾਰ ਉਤਰੀਏ ਸੰਤੋ ਸਾਗਰ ਪਾਰ ਉਤਰੀਏ ਸਾਬਰ ਸਾਗਰ ਪਾਰ ਉਤਰੀਏ ਸੰਤੋ ਸਾਗਰ ਪਾਰ ਵਾਹ ਸਾਗਰ ਪਾਰ ਉਤਰੀਏ ਸੰਤੋ ਸਾਗਰ ਆਖੋ ਸਤਨਾਮ ਸ੍ਰੀ ਵਾਹਿ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿ। ਪਰ ਬਚਨ ਕਮਾਉਣਾ ਬਹੁਤ ਔਖ ਹੈ। ਕਹਿਣਾ ਸੌਖਾ। ਜੇ ਕੋ ਬਚਨ ਕਮਾਣ ਲੱਗ ਜਾਏ ਨਾ ਉਹ ਬਚਨ ਉਹਦੇ ਨਾਲ ਰਹਿੰਦਾ ਹੈ। ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ? ਬਚਨ ਮੰਨਣਾ। ਮੈਂ ਕਈ ਵਾਰ ਕਹਿੰਦਾ ਨਾ ਜਤ ਸਾਧੂ ਦੀ ਸੰਗਤ ਨਾ ਕਰੋ ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਣਾ। ਇਹ ਨਹੀਂ ਮੋਰੋਂ ਸਾਡੀ ਮਰਜ਼ੀ ਦਾ ਕੰਮ ਹੋਵੇ। ਬੰਦਗੀ ਵਾਲਾ ਸਾਧੂ ਹੋਵੇ ਉਹਦਾ ਇੱਕ ਬਚਨ ਵੀ ਕਮਾ ਲਓ ਨਾ ਉਹ ਬਚਨ ਧਾਰ ਦਿੰਦਾ। ਸੰਤੋ ਸਾਗਰ પાર ਉਤਰੀਏ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਬਚਨ ਕਮਾਉਣਾ ਪੈਂਦਾ। ਜੋ ਸਾਧੂ ਕਹਦੇ ਮੋਰੋਂ ਸੱਤ ਬਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀ। ਜੇ ਮੋਰੋਂ ਹੋਰ ਜਵਾਬ ਕਰਨ ਲੱਗ ਜਾਓ ਨਾ ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸਾਧੂ ਦਾ ਬਚਨ ਜਦ ਇੱਕ ਨਾਲ ਦੀ ਨਾਲ ਕੰਡਾ ਫਿਰ ਸਾਨੂੰ ਭੁਲਖਾ ਰਹਿੰਦਾ ਨਹੀਂ ਕਿਹਾ ਤਾਂ ਸੀ ਪੂਰਾ ਤਾਂ ਹੋਇਆ ਨਹੀਂ ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ ਜਦੋਂ ਕੋਈ ਬਚਨ ਹੋ ਗਏ ਉਹਦੇ ਮੋਰੇ ਨਹੀਂ ਫਿਰ ਬੋਲੀ ਦਾ ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ ਬਸ ਉੱਥੇ ਸਤ ਬਚਨ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕ ਸਰ ਵਾਲੇ ਜਦੋਂ ਨਾ ਬਚਨ ਕਰਨੇ ਨਾ ਕਈ ਵਾਰ ਇੰਗਲਿਸ਼ ਬੋਲਣੀ ਵਿੱਚ ਤੋ ਕਿਸ ਨੇ ਪੁੱਛਿਆ ਕਹਿੰਦੇ ਮਹਾਰਾਜ ਕਿੰਨੇ ਕੁ ਤੁਸੀਂ ਪੜੇ ਹੋ ਵਿੱਚ ਅੰਗਰੇਜ਼ੀ ਦੇ ਸ਼ਬਦ ਬੋਲਦੇ ਕਹਿੰਦੇ ਭਾਈ ਤਿੰਨ ਕਲਾਸਾਂ ਪੜੇ ਹਨ ਕਹਿੰਦੇ ਮਹਾਰਾਜ ਤਿੰਨ ਕਲਾਸਾਂ ਉਦੋਂ ਤੀਜੀ ਚ ਅੰਗਰੇਜ਼ੀ ਪੜ੍ਹਾ ਦਿੰਦੇ ਸੀ ਕਹਿੰਦੇ ਉਹ ਤੁਹਾਡੇ ਵਾਲੀਆਂ ਨਹੀਂ ਤਿੰਨ ਪੜੇ ਅਸੀਂ ਗੁਰੂ ਨਾਨਕ ਵਾਲੀਆਂ ਤਿੰਨ ਪੜੇ ਆਖੋ ਵਾਹਿਗੁਰੂ ਅਸੀਂ ਗੁਰੂ ਨਾਨਕ ਦੇ ਘਰ ਦੀਆਂ ਤਿੰਨ ਪੜੇ ਮੰਨ ਕਰਕੇ ਵਚਨ ਕਰਕੇ ਕਰਮ ਕਰਕੇ ਸਤਿ ਵਚਨ ਸਤਿ ਵਚਨ ਸਤਿ ਵਚਨ ਆ ਤਿੰਨ ਕਲਾਸਾਂ ਪੜੀਆਂ ਮੋਰੇ ਹੋਰ ਕੋਈ ਨਹੀਂ ਜੋ ਸਾਧੂ ਨੇ ਕਿਹਾ ਸਤਿ ਵਚਨ ਵਚਨ ਕਮਾਉਣ ਵਾਲੀ ਇਹ ਵਚਨ ਕਮਾਉਣੋਂ ਬਹੁਤ ਔਖ ਹੈ ਬੱਦੂ ਵਾਲ ਦੇ ਲੰਬੜਦਾਰ ਮਹਾਂਪੁਰਸ਼ਾਂ ਕੋਲ ਚਲੇ ਗਏ ਦੋ ਭਰਾ ਸਕੇ ਉਨੀ ਜੀਪ ਲਈ ਸੀ ਤਾਂ ਬਾਬਾ ਜੀ ਕੋਲ ਗਏ ਪੈਸੇ ਢੋਲੇ ਚ ਪਾਏ ਹੋਏ ਤਾਂ ਜਾ ਕੇ ਮਹਾਂਪੁਰਸ਼ਾਂ ਨੂੰ ਕਹਿੰਦੇ ਮਹਾਰਾਜ ਅਸੀਂ ਮੋਗੇ ਦੇ ਕੋਲ ਜ਼ਮੀਨ ਵਿਖੀ ਹੈ ਮਰਨ ਲੈ ਲਈਏ ਫਿਰ ਜੇ ਤੁਹਾਡੀ ਅੱਗੇ ਹੋਵੇ ਬਾਬੇ ਕਹਿੰਦੇ ਭਾਈ ਜ਼ਮੀਨ ਤੁਸੀਂ ਖਰੀਦਣੀ ਵਾਈ ਖੇਤੀ ਤੁਸੀਂ ਕਰਨੀ ਸਾਡੀ ਕਾਦੀ ਅਗਿਆ ਅਸੀਂ ਕਿਹੜਾ ਖੇਤੀ ਕਰਨੀ ਹੈ ਕਹਿੰਦੇ ਜੇ ਤੁਹਾਨੂੰ ਚੰਗੀ ਲੱਗਦੀ ਲੈ ਲਓ ਕਹਿੰਦੇ ਨਹੀਂ ਮਹਾਰਾ ਤੁਹਾਡੀ ਅਗਿਆ ਜੇ ਤੁਹਾਡਾ ਹੁਕਮ ਹੋਵੇ ਫਿਰ ਲੈਣੀ ਹੈ ਅਗਿਆ ਕਰੋ ਬਾਬਾ ਜੀ ਕਹਿੰਦੇ ਪੈਸੇ ਤਾਂ ਘਰੋਂ ਲੈ ਕੇ ਆਏ ਤੁਸੀਂ ਪੈਸੇ ਤਾਂ ਝੋਲੇ ਤਾਂ ਹੀ ਪਾ ਕੇ ਆਏ ਨਾ ਲੈਣੀ ਹੈ ਜ਼ਮੀਨ ਕਹਿੰਦੇ ਨਹੀਂ ਮਹਾਰਾ ਜੇ ਤੁਹਾਡੀ ਅਗਿਆ ਹੋਵੇ ਫਿਰ ਉਹ ਫਿਰ ਵੀ ਨਹੀਂ ਸਮਝ ਜੋ ਤਿੰਨ ਤਿੰਨ ਵਾਰ ਕਹਾਂ ਨਾ ਕਹਿੰਦੇ ਜੀ ਜੇ ਤੁਹਾਡੀ ਅੱਗੇ ਹੋਵੇ ਨਹੀਂ ਹੁਕਮ ਕਰੋ ਬਾਬਾ ਜੀ ਹੁਕਮ ਕਰੋ